ਦੱਸ ਦਈਏ ਕਿ ਚੋਰੀਆਂ ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਜਿਹੜਾ ਲਗਾਤਾਰ ਚੋਰੀਆਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਇੱਥੇ ਹੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਗੁੱਜਰ ਸਮੁਦਾਇ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਕਾਫੀ ਰੋਸ ਜਿਹੜਾ ਆ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਕੀਤਾ ਗਿਆ। ਕਿਆ ਉਹਨਾਂ ਵੱਲੋਂ ਕਹਿਣਾ ਹੈਗਾ ਕਿ ਚੋਰੀ ਹੋਈ ਹੈ, ਉਸ ਨੂੰ ਲੈ ਕੇ ਅਸੀਂ ਪੁਲਿਸ ਨੂੰ ਇੱਕ ਰਿਪੋਰਟ ਵੀ ਕਰਵਾਈ ਸੀ, ਜਿਸ ਦੀ ਜਿਹੜੀ ਆ ਅਜੇ ਤੱਕ ਪੁਲਿਸ ਵੱਲੋਂ ਕੋਈ ਵੀ ਤਹਿਕੀਕਾਤ ਨਹੀਂ ਕੀਤੀ ਗਈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਲਦ ਤੋਂ ਜਲਦ ਜੇ ਪੁਲਿਸ ਕੋਈ ਇਸ ਤੇ ਕਾਰਵਾਈ ਨਹੀਂ ਕਰਦੀ ਹੈਗੀ ਹੈ ਤੇ ਅਸੀਂ ਜਿਹੜੀ ਆ ਉੱਚ ਅਧਿਕਾਰੀਆਂ ਤੱਕ ਜਿਹੜੀ ਆ ਪਹੁੰਚ ਕਰਾਂਗੇ। ਸੁਣਾਉਂਦੇ ਹਾਂ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਕੀ ਨਾਮ ਜੀ ਆਪਣਾ?
ਭਾਈ ਮਸਕੀਨ ਅਲੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫੂਲ ਪਿਆਰੇ ਦੇ।
ਕੀ ਗੱਲਬਾਤ ਹੋਈ ਅੱਜ ਕਾਫੀ ਤੁਸੀਂ ਇਕੱਠੇ ਹੋਏ ਗੁੱਜਰ ਭਾਈਚਾਰਾ?
ਭਾਈ ਦੇਖੋ, ਸਾਡੀ ਚੋਰੀ ਤੇ ਚੋਰੀ ਹੋਈ ਜਾਂਦੀ ਹੈ, ਚੋਰੀ ਤੇ ਚੋਰੀ ਹੋਈ ਨਹੀਂ, ਕਦੇ ਉੱਥੇ ਹੋ ਰਹੀ, ਕਦੇ ਉੱਥੇ ਹੋ ਰਹੀ। ਮੇਰੇ ਘਰੋਂ ਪੰਜ ਭੇਡੂ ਖੁੱਲ੍ਹੇ, ਅਸੀਂ ਪੁਲਿਸ ਕੰਪਲੇਨ ਕੀਤੀ, ਕੋਈ ਮੌਕਾ ਦੇਖਣ ਨਹੀਂ ਪੁਲਿਸ ਆਈ, ਕੋਈ ਕੱਖ ਨਹੀਂ। ਉਹਦੇ ਬਾਅਦ 'ਚੋਂ ਨਾਲ ਹੀ ਮੇਰਾ ਭਰਾ ਇੱਕ ਰਹਿੰਦਾ, ਮੇਰੀ ਮਾਸੀ ਦਾ ਮੁੰਡਾ ਹੈਗਾ, ਉਹਦੀਆਂ 15 ਬੱਕਰੀਆਂ ਖੁੱਲ੍ਹ ਗਈਆਂ ਲੋਹੜੀ ਵਾਲੇ ਦਿਨ। ਉਹਦੀ ਵੀ ਕੋਈ ਪੁੱਛ ਦੱਸ ਨਹੀਂ ਇਸ ਤੱਕ। ਗਰੀਬ ਬੰਦਾ, ਵਿਚਾਰੇ ਦੀਆਂ ਕੁੜੀਆਂ ਹੈਗੀਆਂ, ਕੁੜੀਆਂ ਹੀ ਕੁੜੀਆਂ ਹੈਗੀਆਂ। ਕੋਈ ਉਹਦੀ ਵਿਚਾਰੇ ਦੀ ਕੋਈ ਕੰਮ ਕਰਨ ਵਾਲਾ ਮੁੰਡਾ ਨਹੀਂ ਹੈਗਾ, ਕੋਈ ਕੁਛ ਨਹੀਂ, ਆਪੇ ਵਿਚਾਰਾ ਦਿਹਾੜੀ ਲਾ ਲਾ ਕੇ ਜਿਹੜੀਆਂ ਹੈ ਸੀ ਸਾਰਾ ਮਾਲ ਤੋੜ ਕੇ ਲੈ ਕੇ ਖੋਲ੍ਹ ਕੇ।
ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੀ ਕਿ ਬਸ ਨਾਂ ਦੱਸੋ, ਸ਼ੱਕ ਦੱਸੋ। ਅਸੀਂ ਕਿਹਦਾ ਨਾਂ ਦੱਸੀਏ ਹੁਣ? ਰਾਤੀ ਅੰਦਰੋਂ ਖੋਲ੍ਹ ਖੋਲ੍ਹ ਕੇ ਮਾਲ ਲਈ ਜਾਏ ਤੇ ਸਾਡਾ ਕੋਈ ਕੁਛ ਨਾ ਕੁਛ ਇਨਸਾਫ ਵਿਚਾਰਿਆਂ ਦਾ ਹੋਣਾ ਚਾਹੀਦਾ ਸਾਡਾ। ਅਸੀਂ ਗਰੀਬ ਬੰਦੇ, ਦਿਹਾੜੀਦਾਰ ਬੰਦੇ, ਕੀ ਕਰਾਂਗੇ? ਇੱਦਾਂ ਦੇ ਸਾਡੇ ਬੱਚੇ ਵੀ ਲੈ ਜਾਣੇ ਇਹਨਾਂ ਨੇ।
ਹਾਂ ਸਰ, ਕੀ ਨਾਂ ਜੀ ਆਪਣਾ?
ਮੁਹੰਮਦ ਸ਼ਫੀ ਚੇਚੀ।
ਸਰ ਜੀ, ਤੁਸੀਂ ਆਪਣੇ ਡੇਰੇ ਦੇ ਵਿੱਚ ਗੁੱਜਰ ਭਾਈਚਾਰੇ ਨੇ ਇੱਕ ਮੀਟਿੰਗ ਕੀਤੀ, ਪ੍ਰੈਸ ਮੀਟ, ਕੀ ਕਾਰਨ ਹੈਗਾ?
ਕਾਰਨ ਇਹ ਹੈਗਾ ਜੀ, ਮੈਂ ਆਪਣਾ ਨਾਮ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੈਂ ਸੰਯੋਜਕ ਪੰਜਾਬ। ਮੀਟਿੰਗ ਮੈਂ ਇਸ ਕਾਰਨ ਕੀਤੀ ਜੇ ਸਾਡੇ ਇਲਾਕੇ ਵਿੱਚ ਘੱਟ ਤੋਂ ਘੱਟ ਵੀ 20 ਚੋਰੀਆਂ ਹੋ ਗਈਆਂ ਨੇ ਬੱਕਰੀਆਂ ਦੀਆਂ, ਲੇਕਿਨ ਕਿਸੇ ਵੀ ਪੁਲਿਸ ਨੇ ਕੋਈ ਗੌਰ ਨਹੀਂ ਕੀਤੀ। ਕਦੇ ਪੁਲਿਸ ਮੌਕਾ ਦੇਖਣ ਵੀ ਨਹੀਂ ਆਈ। ਇਹ ਚਕਰਾਲ ਤੋਂ ਛੇ ਬੱਕਰੀਆਂ ਖੁੱਲ੍ਹੀਆਂ, ਕੀੜੀ ਤੋਂ ਦੋ ਬੱਕਰੀਆਂ ਖੁੱਲ੍ਹੀਆਂ, ਫਿਰ ਉਸ ਤੋਂ ਬਾਅਦ ਇੱਥੋਂ ਮੁਰਾਦਪੁਰੋਂ ਬੱਕਰੀਆਂ ਖੁੱਲ੍ਹੀਆਂ, ਉਸ ਤੋਂ ਬਾਅਦ ਫੂਲ ਪਿਆਰੇ ਤੋਂ ਖੁੱਲ੍ਹੀਆਂ, ਫਿਰ ਫੂਲ ਪਿਆਰੇ ਤੋਂ ਖੁੱਲ੍ਹੀਆਂ, ਫਿਰ ਪੰਜੋੜ ਤੋਂ ਖੁੱਲ੍ਹੀਆਂ, ਫਿਰ ਨਰੋਟ ਤੋਂ ਖੁੱਲ੍ਹੀਆਂ। ਇੰਨੇ ਪਿੰਡਾਂ ਵਿੱਚ ਬੱਕਰੀਆਂ ਖੁੱਲ੍ਹੀਆਂ ਨੇ, ਕਿਸੇ ਦੇ ਭੇਡੂ ਲੈ ਗਏ, ਕਿਸੇ ਦੇ ਬੱਕਰੀਆਂ ਲੈ ਗਏ। ਕਿਸੇ ਪੁਲਿਸ ਨੇ ਆ ਕੇ ਮੌਕਾ ਨਹੀਂ ਕੀਤਾ ਜੇ ਕਿੱਥੋਂ ਬੱਕਰੀਆਂ ਖੁੱਲ੍ਹੀਆਂ ਨੇ, ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ। ਉੱਥੇ ਜਾਣਾ ਜਿਸ ਵੇਲੇ, ਉਹ ਕਹਿੰਦੇ ਆ ਜੀ ਦੱਸੋ ਬੰਦਾ। ਜੇ ਬੰਦਾ ਅਸੀਂ ਦੇਖਣ ਵਾਲੇ ਹੁੰਦੇ ਤਾਂ ਉਸੇ ਵੇਲੇ ਨਹੀਂ ਫੜ ਲੈਂਦੇ? ਕਿੱਥੋਂ ਦੇਖੀਏ? ਪੁਲਿਸ ਦਾ ਕੀ ਕੰਮ ਹੈ ਜੇ ਅਸੀਂ ਬੰਦਾ ਢੂੰਡ ਕੇ ਦਈਏ? ਤੇ ਇਹਨਾਂ ਇੰਨੀ ਹਨੇਰਗਰਦੀ ਆ ਗਈ ਆ, ਕੋਈ ਪ੍ਰੋਸੀਜਰ ਪੁਲਿਸ ਦਾ ਨਹੀਂ, ਕੋਈ ਪ੍ਰੋਸੀਜਰ ਸਰਕਾਰ ਦਾ ਨਹੀਂ ਰਿਹਾ। ਅਸੀਂ ਕੀ ਕਰਾਂਗੇ? ਗਰੀਬ ਬੰਦੇ ਆ ਜਿਨ੍ਹਾਂ ਨੇ ਬੱਕਰੀਆਂ ਜਾਂ ਮੱਝਾਂ ਪਾਲ ਕੇ ਜਾਂ ਡੰਗਰ ਪਾਲ ਕੇ ਗੁਜ਼ਾਰਾ ਕਰਦੇ ਹਾਂ, ਅਸੀਂ ਕੀ ਕਰਾਂਗੇ ਜੇ ਸਾਡੀ ਬੱਕਰੀਆਂ ਚੋਰ ਕੇ ਰਾਤੀ ਲੈ ਜਾਣ? ਅਸੀਂ ਰਾਤ ਬੈਠੇ ਰਹਾਂਗੇ? ਕਿ ਪੁਲਿਸ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਉਹ ਆ ਕੇ ਰਾਤੀ ਰੌਂਡ ਨਹੀਂ ਲਾ ਸਕਦੇ, ਪੁੱਛ ਨਹੀਂ ਸਕਦੇ ਜਾਂ ਕੁਛ ਕਰ ਨਹੀਂ ਸਕਦੇ? ਕੋਈ ਪ੍ਰੋਸੀਜਰ ਨਹੀਂ ਹੈ ਪੁਲਿਸ ਦਾ। ਜਾਂ ਤੇ ਪੁਲਿਸ ਫਿਰ ਰਲੀ ਦੀ ਹੈ ਇਹਨਾਂ ਦੇ ਨਾਲ, ਚੋਰਾਂ ਨਾਲ, ਜੇ ਉਹ ਕਾਰਵਾਈ ਕੋਈ ਨਹੀਂ ਕਰਦੀ ਜਾਂ ਉਹਨਾਂ ਨੂੰ ਮਹੀਨਾ ਲੱਗਾ ਦਾ ਹੈ। ਸਾਨੂੰ ਕੋਈ ਸਮਝ ਨਹੀਂ ਆਉਂਦੀ ਇਹ ਹੈ ਕੀ ਹੈ। ਅਸੀਂ ਗਰੀਬ ਬੰਦੇ ਕਿਹਦੇ ਕੋਲ ਜਾਈਏ? ਆ ਜਾ ਕੇ ਪੁਲਿਸ ਦੇ ਕੋਲ ਜਾਣਾ ਹੁੰਦਾ ਹੈ। ਜੇ ਇਹ ਪੁਲਿਸ ਪਬਲਿਕ ਵਾਸਤੇ ਸੇਫਟੀ ਰੱਖੀ ਦੀ ਹੈ, ਪਬਲਿਕ ਦਾ ਕੰਮ ਕਰਨ ਵਾਸਤੇ ਰੱਖੀ ਦੀ ਹੈ, ਉਹਦਾ ਕਿ ਸਿੱਧੇ ਮੂੰਹ ਕਿਸੇ ਨਾਲ ਜਾਣਾ ਤਾਂ ਗੱਲ ਹੀ ਨਹੀਂ ਕਰਦੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ, ਜੇ ਸਾਡੀਆਂ ਬੱਕਰੀਆਂ ਇੰਨੀਆਂ ਖੁੱਲ੍ਹ ਗਈਆਂ, ਇਹ ਢੂੰਡਣੀਆਂ, ਚੋਰ ਢੂੰਡਣਾ ਚਾਹੀਦਾ ਹੈ। ਲੋਕਲ ਚੋਰ ਹੈਗਾ ਇੱਥੇ ਦਾ, ਕੋਈ ਬਾਹਰ ਦਾ ਨਹੀਂ ਆਇਆ। ਨਹੀਂ ਤਾਂ ਅਸੀਂ ਡੀਐਸਪੀ ਕੋਲ ਪੇਸ਼ ਹੋਵਾਂਗੇ, ਉੱਥੇ ਨਹੀਂ ਤਾਂ ਐਸਐਸਪੀ ਕੇ ਪੇਸ਼ ਹੋਵਾਂਗੇ। ਅਗਰ ਉਹ ਵੀ ਇਨਸਾਫ ਨਹੀਂ ਕਰੇਗਾ ਤਾਂ ਅਸੀਂ ਡੀਜੀ ਕੋਲ, ਭਾਵੇਂ ਚੰਡੀਗੜ੍ਹ ਜਾਣਾ ਪਏਗਾ, ਅਸੀਂ ਪੇਸ਼ ਹੋਵਾਂਗੇ। ਖਲਾਸੀ ਨਹੀਂ ਕਰਾਂਗੇ। ਅਸੀਂ ਆਪਣੀਆਂ ਬੱਕਰੀਆਂ ਢੂੰਡ ਕੇ ਖਲਾਸੀ ਕਰਨੀ ਹੈ, ਇੱਦਾਂ ਨਹੀਂ ਕਰਨੀ ਅਸੀਂ। ਜੇ ਸਾਡੀ ਪਬਲਿਕ ਹੈ, ਸਾਰੇ ਬੰਦੇ ਬੈਠੇ ਦੇ ਆ ਇੱਥੇ, ਜੇ ਇਹਨਾਂ ਸਾਰਿਆਂ ਦੀ, ਗਰੀਬਾਂ ਦੀ, ਵਿਚਾਰਿਆਂ ਦੀ ਬੱਕਰੀਆਂ ਕੋਈ ਆਵਾਜ਼ ਹੀ ਨਹੀਂ ਸੁਣੇਗਾ, ਕੌਣ ਕਰੇਗਾ?